ਮੇਰਾ ਨਾਮ ਜਤਵਿੰਦਰ ਗਰੇਵਾਲ ਹੈ, ਮੈਂ ਜਨ ਸੰਮਤੀ ਦਾ ਮੈਂਬਰ ਹਾਂ। ਅੱਜ ਜਨ ਸੰਮਤੀ ਦੇ ਜਨਰਲ ਸਕੱਤਰ ਸ਼੍ਰੀ ਮਨੋਜ ਸ਼ਰਮਾ ਦੀ ਚੰਗੀ ਸੋਚ ਨੂੰ ਅੱਗੇ ਵਧਾਉਂਦੇ ਹੋਏ ਇਸ ਬਾਰਾਦਰੀ ਬਾਗ ਦੇ ਵਿੱਚ ਇਨਾ ਅਰੋੜਾ, ਜਿਹੜਾ ਅਰੋੜਾ ਪਰਿਵਾਰ ਆ, ਉਹਨਾਂ ਵੱਲੋਂ ਇੱਕ ਵਾਟਰ ਕੂਲਰ ਦਾ ਡੋਨੇਟ ਕੀਤਾ ਗਿਆ। ਬਾਰਾਦਰੀ ਬਾਗ ਦੇ ਵਿੱਚ ਇੱਕ ਵਾਟਰ ਕੂਲਰ ਦਾਨ ਕਰੀਏ, ਇਹਦੇ ਦੋ ਬੈਨੀਫਿਟ ਨੇ ਵੀ ਇੱਕ ਤਾਂ ਜਿਹੜੀ ਲੋਕ ਆ ਉਹ ਤਾਂ ਪਾਣੀ ਪੀਣਗੇ, ਪਰ ਜਿਹੜਾ ਵੇਸਟੇਜ ਪਾਣੀ ਆ ਉਹਦੇ ਲਈ ਵੀ ਇਹਨਾਂ ਨੇ ਥੱਲੇ ਇੱਕ ਬਾਉਲ ਟਾਈਪ ਬਣਾਤਾ ਤਾਂ ਜੋ ਪੰਛੀ ਵੀ ਜਿਹੜੇ ਉੱਥੇ ਪਾਣੀ ਪੀਣ। ਸੋ
ਜੀ।
ਮੇਰਾ ਨਾਮ ਜਤਵਿੰਦਰ ਗਰੇਵਾਲ ਹੈ, ਮੈਂ ਜਨ ਸੰਮਤੀ ਦਾ ਮੈਂਬਰ ਹਾਂ। ਅੱਜ ਜਨ ਸੰਮਤੀ ਦੇ ਜਨਰਲ ਸਕੱਤਰ ਸ਼੍ਰੀ ਮਨੋਜ ਸ਼ਰਮਾ ਦੀ ਚੰਗੀ ਸੋਚ ਨੂੰ ਅੱਗੇ ਵਧਾਉਂਦੇ ਹੋਏ ਇਸ ਬਾਰਾਦਰੀ ਬਾਗ ਦੇ ਵਿੱਚ ਇਨਾ ਅਰੋੜਾ, ਜਿਹੜਾ ਅਰੋੜਾ ਪਰਿਵਾਰ ਆ, ਉਹਨਾਂ ਵੱਲੋਂ ਇੱਕ ਵਾਟਰ ਕੂਲਰ ਦਾ ਡੋਨੇਟ ਕੀਤਾ ਗਿਆ। ਜਿੰਨੀ ਗਰਮੀ ਹੈ, ਜਿੰਨੀ ਇਸ ਵਾਰ ਟੈਂਪਰੇਚਰ ਵੱਧ ਰਿਹਾ, ਲੋਕ ਜਿੱਥੇ ਲੋਕ ਤਰਾਹ ਤਰਾਹ ਕਰ ਰਹੇ, ਉੱਥੇ ਪੰਛੀ ਵੀ ਜਿਹੜੇ ਨੇ ਉਹ ਵੀ ਤਰਾਹ ਤਰਾਹ ਕਰ ਰਹੇ ਨੇ ਤੇ ਇਸ ਪਰਿਵਾਰ ਨੇ ਉੱਦਮ ਕੀਤਾ ਵੀ ਅਸੀਂ ਬਾਰਾਦਰੀ ਬਾਗ ਦੇ ਵਿੱਚ ਇੱਕ ਵਾਟਰ ਕੂਲਰ ਦਾਨ ਕਰੀਏ। ਇਹਦੇ ਦੋ ਬੈਨੀਫਿਟ ਨੇ ਵੀ ਇੱਕ ਤਾਂ ਜਿਹੜੀ ਲੋਕ ਆ ਉਹ ਤਾਂ ਪਾਣੀ ਪੀਣਗੇ, ਪਰ ਜਿਹੜਾ ਵੇਸਟੇਜ ਪਾਣੀ ਆ ਉਹਦੇ ਲਈ ਵੀ ਇਹਨਾਂ ਨੇ ਥੱਲੇ ਇੱਕ ਬਾਉਲ ਟਾਈਪ ਬਣਾਤਾ ਤਾਂ ਜੋ ਪੰਛੀ ਵੀ ਜਿਹੜੇ ਉੱਥੇ ਪਾਣੀ ਪੀਣ। ਸੋ ਅਰੋੜਾ ਪਰਿਵਾਰ ਵੱਲੋਂ ਬਹੁਤ ਹੀ ਜਨਸੰਮਤੀ ਦੇ ਸਹਿਯੋਗ ਦੇ ਨਾਲ ਮਨੋਜ ਸ਼ਰਮਾ ਜੀ ਦੀ ਸਰਪ੍ਰਸਤੀ ਹੇਠ ਵਾਟਰ ਕੂਲਰ ਦਾਨ ਕਰਕੇ ਇੱਕ ਚੰਗਾ ਉੱਦਮ ਕੀਤਾ ਗਿਆ।